ਬਾਬਾ ਜੀ ਦਾ ਲੰਗਰ ਟੁੱਟ ਵਰਤ ਰਿਹਾ ਜੀ। ਸਾਰੇ ਮਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਬਾਬਾ ਜੀ ਦਾ ਭੰਡਾਰਾ ਜ਼ਰੂਰ ਛਕ ਕੇ ਜਾਓ ਜੀ। ਪੀਰਾਂ ਦਾ ਪੀਰ, ਸ਼ਾਹਾਂ ਦਾ ਸ਼ਾਹ, ਪੀਰ ਬਾਬਾ ਹਰੀ ਸਾਹ ਜੀ।
ਹਾਂਜੀ, ਜਿਹੜਾ ਪੀਰ ਦੀ ਜਗ੍ਹਾ ਤੇ ਨਵੇਂ ਸਾਲ ਤੇ ਤੁਸੀਂ ਇਹ ਲੰਗਰ ਲਗਾਇਆ ਜੀ, ਇਹਦੇ ਬਾਰੇ ਕੀ ਕਹਿਣਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਪੰਮਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਵੇਂ ਸਾਲ ਤੇ ਜਿਹੜਾ ਇਹ ਪੀਰ ਦੀ ਜਗ੍ਹਾ ਤੇ ਲੰਗਰ ਲਾਇਆ ਲੱਖ ਦਾਤੇ ਜੀ ਦੇ?
ਦੇਖੋ ਜੀ, ਸਾਰੀ ਮਹੱਲੇ ਦੇ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਨਵੇਂ ਸਾਲ ਤੇ ਉਪਰਾਲਾ ਕੀਤਾ ਜੀ। ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜੋ ਭੰਡਾਰਾ ਚਲਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ, ਤੇ ਇਹਨਾਂ ਦੇ ਸਹਿਯੋਗ, ਮਹੱਲੇ ਦੇ ਸਹਿਯੋਗ ਨਾਲ ਹੀ ਭੰਡਾਰਾ ਚਲਾਇਆ ਜਾ ਰਿਹਾ ਹੈ। ਐਂ ਚੱਲਦਾ ਰਹੂ ਤੇ ਐਂ ਚੱਲੂ।
ਇਹ ਸਰ ਜੀ ਕਿੰਨਵਾਂ ਤੁਸੀਂ ਮਨਾ ਰਹੇ ਹੋ?
ਇਹ ਪਹਿਲਾ ਹੀ ਭੰਡਾਰਾ ਜੀ ਇਹ।
ਪਹਿਲਾ ਭੰਡਾਰਾ?
ਹਾਂਜੀ।
ਤੇ ਕਾਹਦਾ ਕਾਹਦਾ ਲੰਗਰ ਲਾਇਆ ਜੀ?
ਇਹ ਆਪਣੇ ਪਕੌੜੇ ਤੇ ਚਾਹ ਦਾ ਲੰਗਰ ਲਵਾਇਆ ਜੀ, ਮਿੱਠੇ ਚੌਲ ਜੀ।
ਆਪਣੇ ਵੱਲੋਂ ਜੀ, ਆਪਣੇ?
ਸਾਰੀ ਸੰਗਤ ਵੱਲੋਂ ਜੀ। ਹਾਂ, ਸਾਰੀ ਸੰਗਤ ਵੱਲੋਂ, ਮਹੱਲਿਆ ਨਿਵਾਸੀ ਵੱਲੋਂ।
ਹਾਂਜੀ ਬਾਈ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹ ਪੀਰ ਦੀ ਜਗ੍ਹਾ ਤੇ ਜਿਹੜਾ ਲੰਗਰ ਲਾਇਆ ਤੇ ਨਵੇਂ ਸਾਲ ਤੇ ਤੁਸੀਂ ਇਹ ਖੁਸ਼ੀਆਂ ਦਾ ਕੀ ਕਰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਬਾਕੀ ਇਹਨਾਂ ਬੱਚਿਆਂ ਨੇ ਰਲ ਮਿਲ ਕੇ ਕੋਸ਼ਿਸ਼ ਕੀਤੀ ਹੈ ਕਿ ਬਾਬਾ ਜੀ ਦੇ ਭੰਡਾਰਾ ਕੀਤਾ ਜਾਵੇ। ਇਹਨਾਂ ਦੀ ਮਿਹਨਤ ਹੈ, ਇਹਨਾਂ ਨੇ ਬਹੁਤ ਵਧੀਆ ਕੀਤਾ। ਮੁਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ ਵੀਰ ਜੀ, ਆਪਣਾ ਨਾਮ ਕੀ ਹੈ?
ਸੰਜੂ ਕੁਮਾਰ ਜੀ।
ਹਾਂ ਸੰਜੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਇਹ ਨਵੇਂ ਸਾਲ ਤੇ ਜਿਹੜਾ ਪ੍ਰੋਗਰਾਮ ਰੱਖਿਆ ਜੀ ਪੀਰ ਦੀ ਲੱਖ ਦਾਤੇ ਦੀ ਜਗ੍ਹਾ ਤੇ ਤੁਸੀਂ ਇਹ ਜਿਹੜਾ ਪ੍ਰੋਗਰਾਮ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਾਬਾ ਜੀ ਕਿਰਪਾ ਕਰਨ, ਆਏ ਸਾਲ ਭੰਡਾਰੇ ਐਂ ਭਰਦੇ ਆ ਜੀ। ਹਾਂਜੀ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਧੰਨਵਾਦ।